ਇਸ ਵੇਲੇ ਦੀ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ, ਜਿੱਥੇ tariff ਜੰਗ ਦੇ ਵਿਚਾਲੇ ਜਿਹੜਾ ਚੀਨ ਨੇ ਅਮਰੀਕਾ ਨੂੰ ਮੂੰਹ ਤੋੜਵਾਂ ਜਵਾਬ ਦਿੱਤਾ ਹੈ। 84% tariff ਲਗਾਉਣ ਦੀ ਗੱਲ ਕਹਿ ਦਿੱਤੀ ਹੈ। ਚੀਨ ਨੇ ਅਮਰੀਕਾ ਨੂੰ ਮੂੰਹ ਤੋੜਵਾਂ ਜਵਾਬ ਦਿੱਤਾ। ਚੀਨ ਨੇ ਕਿਹਾ ਕਿ ਹੁਣ 84% ਚੀਨ ਦੇ ਵੱਲੋਂ ਵੀ tariff ਜਿਹੜਾ ਲਗਾਇਆ ਜਾਵੇਗਾ। ਇਸ ਤੋਂ ਪਹਿਲਾਂ ਜੇ ਗੱਲ ਕਰ ਲਈਏ ਤਾਂ ਅਮਰੀਕਾ ਨੇ 104% ਜਿਹੜੀ ਚੀਨ ਦੀਆਂ ਵਸਤਾਂ ਦੇ ਉੱਤੇ ਜਿਹੜਾ ਟੈਕਸ ਲਗਾਇਆ, ਜਿਸ ਦੇ ਬਾਅਦ ਚੀਨ ਵੀ ਜਿਹੜਾ ਤਲਖੀ ਵਿੱਚ ਨਜ਼ਰ ਆ ਰਿਹਾ ਹੈਗਾ। ਤਾਂ tariff ਜੰਗ ਵੱਲ ਜਿਹੜੇ ਆ ਕਦਮ ਵਧਦੇ ਹੋਏ ਨਜ਼ਰ ਆ ਰਹੇ ਨੇ, ਕਿਉਂਕਿ ਲਗਾਤਾਰ ਜਿਸ ਤਰੀਕੇ ਦੇ ਨਾਲ ਅਮਰੀਕਾ ਵੱਲੋਂ ਚੀਨ ਦੇ ਉੱਤੇ tariff ਲਗਾਇਆ ਗਿਆ ਤਾਂ ਉਸ ਦੇ ਨਾਲ ਕਾਫੀ ਜ਼ਿਆਦਾ ਮਹਿੰਗਾਈ ਦੇ ਉੱਤੇ ਅਸਰ ਜਿਹੜਾ ਪੈ ਰਿਹਾ। ਪਰ ਚੀਨ ਦਾ ਕਹਿਣਾ ਕਿ ਇਸ ਦੇ ਨਾਲ ਸਾਡੀ ਅਰਥ ਵਿਵਸਥਾ ਨੂੰ ਕੋਈ ਵੀ ਨੁਕਸਾਨ ਨਹੀਂ ਹੋਣ ਦੇਵੇਗਾ, ਸਾਡੀ ਅਰਥ ਵਿਵਸਥਾ ਸਥਿਰ ਰਹੇਗੀ। ਤਾਂ ਉਸਨੇ ਵੀ 84% ਜਿਹੜਾ ਆ ਉਹ tariff ਲਗਾਉਣ ਦਾ ਐਲਾਨ ਕਰ ਦਿੱਤਾ। ਤਾਂ ਤੁਹਾਨੂੰ ਦੱਸ ਦੇਣਾ ਚਾਹੁੰਦੇ ਹਾਂ ਕਿ ਇਸ ਤੋਂ ਪਹਿਲਾਂ ਅਮਰੀਕਾ ਨੇ 34% ਜਿਹੜਾ ਆ ਚੀਨ ਦੇ ਉੱਤੇ ਟੈਕਸ ਲਗਾਇਆ ਸੀਗਾ, tariff ਲਗਾਇਆ ਸੀਗਾ, ਜਿਸ ਦੇ ਬਾਅਦ ਚੀਨ ਨੇ ਜਿਹੜਾ ਜਵਾਬੀ ਜਿਹੜਾ ਆ ਜਵਾਬ ਦਿੰਦੇ ਹੋਏ 34% ਚੀਨ ਨੇ ਵੀ tariff ਲਗਾ ਦਿੱਤਾ। ਉਸ ਤੋਂ ਬਾਅਦ ਅਮਰੀਕਾ ਨੇ 50% tariff ਲਗਾ ਦਿੱਤਾ। ਉਸ ਤੋਂ ਬਾਅਦ ਹੁਣ ਫਿਰ ਵਧਾ ਕੇ ਉਸ ਨੂੰ 104% tariff ਕਰ ਦਿੱਤਾ ਗਿਆ। ਹਾਲਾਂਕਿ ਜਿਹੜਾ ਡੋਨਾਲਡ ਟਰੰਪ ਦਾ ਕਹਿਣਾ ਕਿ ਇਸ ਦੇ ਨਾਲ ਪਰ ਦਿਨ ਡੇ ਦੀ ਕਮਾਈ ਜਿਹੜੀ ਹੈ ਅਮਰੀਕਾ ਦੀ 2 ਬਿਲੀਅਨ ਡਾਲਰ ਹੋ ਚੁੱਕੀ ਹੈ tariff ਲਗਾਉਣ ਦੇ ਨਾਲ। ਪਰ ਕਿਤੇ ਨਾ ਕਿਤੇ ਸਵਾਲ ਵੀ ਉਸ ਦੇ ਉੱਤੇ ਚੁੱਕੇ ਜਾ ਰਹੇ ਨੇ ਕਿ ਅਮਰੀਕਾ ਦੇ ਵਿੱਚ ਮਹਿੰਗਾਈ ਵੀ ਇਸ ਦੇ ਨਾਲ ਵੱਧ ਰਹੀ ਹੈ। ਹਾਲਾਂਕਿ ਇਕੱਲਾ ਚੀਨ ਤੇ ਨਹੀਂ, ਪੂਰੇ ਦੇਸ਼ ਦੇ ਵਿੱਚ ਜਿੰਨੇ ਦੇਸ਼ ਨੇ ਉਹਨਾਂ ਦੇ ਉੱਤੇ tariff ਅਮਰੀਕਾ ਦੇ ਵੱਲੋਂ ਲਗਾਇਆ ਜਾ ਰਿਹਾ। ਕੈਨੇਡਾ, ਮੈਕਸੀਕੋ ਜਾਂ ਭਾਰਤ ਦੀ ਵੀ ਗੱਲ ਕਰ ਲਈਏ ਤਾਂ ਉਸ ਦੇ ਉੱਤੇ ਵੀ tariff ਲਗਾਇਆ ਗਿਆ। ਪਰ tariff ਲਗਾਉਣ ਦੇ ਨਾਲ ਜਿਹੜਾ ਆ ਕਈ ਸਾਰੇ ਦੇਸ਼ਾਂ ਦੀ ਅਰਥ ਵਿਵਸਥਾ ਦੇ ਉੱਤੇ ਬਹੁਤ ਵੱਡਾ ਅਸਰ ਪੈਂਦਾ ਹੋਇਆ ਨਜ਼ਰ ਆ ਰਿਹਾ ਹੈਗਾ। ਪਰ ਉਸ ਦੇ ਮੁਕਾਬਲੇ ਕਿਤੇ ਨਾ ਕਿਤੇ tariff ਜੰਗ ਵੀ ਲੱਗਦੀ ਹੋਈ ਨਜ਼ਰ ਆ ਰਹੀ ਹੈਗੀ, ਕਿਉਂਕਿ ਚੀਨ ਨੇ ਵੀ ਜਵਾਬੀ ਕਾਰਵਾਈ ਕੀਤੀ ਹੈ, ਜਵਾਬ ਦਿੱਤਾ ਆ, 84% tariff ਲਗਾਉਣ ਦਾ ਐਲਾਨ ਕਰ ਦਿੱਤਾ। ਮੀਡੀਆ ਸੂਤਰਾਂ ਦੇ ਹਵਾਲੇ ਤੋਂ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। 84% tariff ਲਗਾਉਣ ਦਾ ਜਿਹੜਾ ਐਲਾਨ ਚੀਨ ਦੇ ਵੱਲੋਂ ਕਰ ਦਿੱਤਾ ਗਿਆ ਆ। ਚੀਨ ਦਾ ਜੋ ਵਿਦੇਸ਼ ਮੰਤਰਾਲਾ, ਉਹਨਾਂ ਦੇ ਬੁਲਾਰੇ ਲਿਨ ਜਿਆਨ ਨੇ ਇਹ ਸਾਰੀ ਜਾਣਕਾਰੀ ਸਾਂਝੀ ਕੀਤੀ ਹੈ। ਨਾਲ ਹੀ ਉਸਨੇ ਜੋ ਟਰੰਪ ਦੇ ਵੱਲੋਂ ਕਦਮ ਚੁੱਕੇ ਗਏ ਉਹਨਾਂ ਦੀ ਸਖਤ ਸ਼ਬਦਾਂ ਦੇ ਵਿੱਚ ਨਿਖੇਧੀ ਵੀ ਕੀਤੀ। ਉਹਨਾਂ ਨੇ ਕਿਹਾ ਕਿ ਅਮਰੀਕਾ ਉੱਤੇ ਜੋ ਅਮਰੀਕਾ ਦੇ ਵੱਲੋਂ tariff ਲਗਾਏ ਗਏ ਨੇ, ਉਹ tariff ਦੀ ਦੁਰਵਰਤੋਂ ਜਿਹੜੀ ਆ ਜ਼ਬਰਦਸਤੀ ਦੇ ਸਾਧਨਾਂ ਵਜੋਂ ਕਰ ਰਿਹਾ। ਜੋ ਅਮਰੀਕਾ ਦੇ ਵੱਲੋਂ tariff ਲਗਾਏ ਜਾ ਰਹੇ ਨੇ ਉਹਨਾਂ ਦੀ ਜੋ ਦੁਰਵਰਤੋਂ ਕੀਤੀ ਜਾ ਰਹੀ ਹੈ, ਜ਼ਬਰਦਸਤੀ ਵਾਲੇ ਸਾਧਨਾਂ ਦੇ ਨਾਲ ਦੁਰਵਰਤੋਂ ਕੀਤੀ ਜਾ ਰਹੀ ਹੈ, ਜਾਣਬੁੱਝ ਕੇ ਜਿਹੜਾ ਆ ਇਹ tariff ਜੰਗ ਵੱਲ ਧਕੇਲਿਆ ਜਾ ਰਿਹਾ ਹੈਗਾ ਤੇ 104% tariff ਬਹੁਤ ਜ਼ਿਆਦਾ ਹੁੰਦਾ ਤਾਂ ਅਜਿਹਾ ਕਹਿੰਦਾ ਇਹ ਨਜ਼ਰ ਆਏ ਨੇ। ਮੀਡੀਆ ਸੂਤਰਾਂ ਦੇ ਹਵਾਲੇ ਤੋਂ ਤੁਹਾਡੇ ਨਾਲ ਖਬਰ ਜਿਹੜੀ ਆ ਸਾਂਝੀ ਕਰ ਰਹੇ ਹਾਂ। ਤਾਂ ਚੀਨ ਨੇ ਅਮਰੀਕਾ ਨੂੰ ਮੂੰਹ ਤੋੜਵਾਂ ਜਵਾਬ ਦਿੱਤਾ, 84% tariff ਲਗਾਉਣ ਦੀ ਗੱਲ ਕਹਿ ਦਿੱਤੀ ਹੈ, ਐਲਾਨ ਕਰ ਦਿੱਤਾ ਆ ਚੀਨੀ ਵਿਦੇਸ਼ ਮੰਤਰਾਲੇ ਦੇ ਵੱਲੋਂ। ਤਾਂ ਜੋ ਅਮਰੀਕਾ ਜਿਹੜੇ ਚੀਜ਼ਾਂ ਇੰਪੋਰਟ ਕਰੇਗਾ china ਤੋਂ, ਤਾਂ ਉਸ ਦੇ ਉੱਤੇ ਉਹਨਾਂ ਨੂੰ 84% tariff ਜਿਹੜਾ ਚੁਕਾਉਣਾ ਪਵੇਗਾ। ਹਾਲਾਂਕਿ ਇਸ ਤੋਂ ਪਹਿਲਾਂ 34% tariff ਜਿਹੜਾ ਆ china ਦੇ ਉੱਤੇ ਅਮਰੀਕਾ ਨੇ ਲਗਾਇਆ ਸੀ ਤੇ ਉਸੇ ਜਵਾਬ ਦੇ ਵਿੱਚ china ਨੇ ਵੀ ਅਮਰੀਕਾ ਤੇ tariff ਲਗਾਇਆ। ਫਿਰ ਅਮਰੀਕਾ ਵਧਾ ਕੇ ਉਸ ਨੂੰ 50% ਕਰ ਦਿੰਦਾ ਹੈ, ਫਿਰ 104% ਤੇ ਇਹ tariff ਲਿਆਉਂਦਾ। ਨਾਲ ਹੀ ਇੱਕ ਤਰਕ ਡੋਨਾਲਡ ਟਰੰਪ ਦਾ ਇਹ ਵੀ ਹੈ ਕਿ ਜੋ ਸਾਡੇ ਦੇਸ਼ ਦੀਆਂ ਕੰਪਨੀਆਂ ਜਿਹੜੀਆਂ china ਦੇ ਵਿੱਚ ਜਿਨ੍ਹਾਂ ਨੇ ਜਾ ਕੇ ਆਪਣੀਆਂ ਕੰਪਨੀਆਂ ਖੋਲ੍ਹੀਆਂ, ਆਪਣੀ ਫੈਕਟਰੀਆਂ ਲਾਈਆਂ ਹੋਈਆਂ, ਉਹ ਵਾਪਸ ਅਮਰੀਕਾ ਦੇ ਵਿੱਚ ਆਣਗੇ ਤਾਂ ਕਿ ਉਹਨਾਂ ਦਾ ਜੋ ਰੈਵਨਿਊ ਹੈ ਤਾਂ ਕਿ ਅਮਰੀਕਾ ਦੀ ਅਰਥ ਵਿਵਸਥਾ ਜਿਹੜੀ ਆ ਉਸ ਦੇ ਨਾਲ ਮਜ਼ਬੂਤ ਹੋਵੇਗੀ। ਅਜਿਹਾ ਤਰਕ ਜਿਹੜਾ ਡੋਨਾਲਡ ਟਰੰਪ ਦੇ ਵੱਲੋਂ ਦਿੱਤਾ ਜਾ ਰਿਹਾ, ਪਰ ਇਸ ਦੇ ਨਾਲ ਬਾਕੀ ਦੇਸ਼ਾਂ ਨੂੰ ਜਿਹੜਾ ਆ ਇੱਕ ਮੰਦਹਾਲੀ ਦੇ ਵਿੱਚੋਂ ਨਿਕਲਣਾ ਪੈ ਰਿਹਾ। ਸ਼ੇਅਰ ਮਾਰਕੀਟ ਦੀ ਗੱਲ ਕਰ ਲਈਏ, ਸ਼ੇਅਰ ਬਾਜ਼ਾਰ ਦੀ ਗੱਲ ਕਰ ਲਈਏ, ਤਾਂ ਉਹ ਵੀ ਬੁਰੇ ਤਰੀਕੇ ਦੇ ਨਾਲ ਬੀਤੇ ਦਿਨ ਜਿਹੜਾ ਆ ਉਹ ਕ੍ਰੈਸ਼ ਹੋਈ ਆ, ਬੁਰੇ ਤਰੀਕੇ ਦੇ ਨਾਲ ਹੇਠਾਂ ਡਿੱਗੀ ਆ, ਕਾਫੀ ਨੁਕਸਾਨ ਹੋਇਆ। ਪਰ ਕਿਤੇ ਨਾ ਕਿਤੇ ਜਿਸ ਤਰੀਕੇ ਦੇ ਨਾਲ ਇਹ tariff ਲਗਾਇਆ ਜਾ ਰਿਹਾ, tariff ਜੰਗ ਜਿਹੜੀ ਆ ਅੱਗੇ ਵਧਦੀ ਹੋਈ ਨਜ਼ਰ ਆ ਰਹੀ, ਤਾਂ ਉੱਥੇ ਹੀ ਜਿੱਥੇ ਪੂਰੇ ਵਰਲਡ ਦੇ ਜੇ ਗੱਲ ਕਰ ਲਈਏ, ਅਮਰੀਕਾ ਆ, china ਆ, ਰੂਸ ਆ, ਤਿੰਨ ਵੱਡੇ ਕਹਿ ਸਕਦੇ ਤਾਕਤਾਂ ਨੇ, ਉਹ ਤਾਕਤਾਂ ਆਪਸ 'ਚ ਟਕਰਾਉਂਦੀਆਂ ਹੋਈਆਂ ਨਜ਼ਰ ਆ ਰਹੀਆਂ, ਕਿਉਂਕਿ ਇਸ tariff ਜੰਗ ਦੇ ਵਿਚਾਲੇ ਜੋ china ਆ ਉਸ ਦੇ ਵੱਲੋਂ ਵੀ tariff ਜਿਹੜਾ ਆ ਉਹ 84% ਕਰਨ ਦਾ ਐਲਾਨ ਕਰ ਦਿੱਤਾ ਗਿਆ। ਹਾਲਾਂਕਿ ਪਹਿਲਾਂ 34% ਸੀਗਾ, ਜਦੋਂ ਅਮਰੀਕਾ ਨੇ 104 ਜਿਹੜਾ ਆ ਪਰਸੈਂਟ tariff ਜਿਹੜਾ ਆ ਉਸ ਦਾ ਲਾਉਣ ਦਾ ਐਲਾਨ ਕੀਤਾ, ਤਾਂ ਹੁਣ china ਨੇ ਵੀ ਜਿਹੜਾ 84% tariff ਲਾਉਣ ਦਾ ਐਲਾਨ ਕਰ ਦਿੱਤਾ, ਜਿਸ ਕਰਕੇ ਕਿਤੇ ਨਾ ਕਿਤੇ ਹਾਲਾਤ ਨਾਜ਼ੁਕ ਬਣ ਸਕਦੇ ਨੇ। ਕਿਤੇ ਨਾ ਕਿਤੇ ਪੂਰੇ ਕਹਿ ਸਕਦੇ ਦੁਨੀਆ ਦੇ ਵਿੱਚ ਮੰਦਹਾਲੀ ਦਾ ਜਿਹੜਾ ਆ ਮੰਦੀ ਦਾ ਦੌਰ ਦੇਖਣਾ ਪੈ ਸਕਦਾ। ਭਾਰਤ ਦੇ ਉੱਤੇ ਵੀ tariff ਲੱਗਿਆ, ਉਸ ਦੇ ਕਰਕੇ ਸ਼ੇਅਰ ਮਾਰਕੀਟ ਵੀ ਡਿੱਗੀ ਹੈ, ਸ਼ੇਅਰ ਬਾਜ਼ਾਰ ਦੇ ਵਿੱਚ ਜਿਹੜਾ ਆ ਉਹ ਘਾਟਾ ਨਜ਼ਰ ਆਇਆ ਹੈਗਾ ਤੇ ਕੁਝ ਵਸਤੂਆਂ ਮਹਿੰਗੀਆਂ ਵੀ ਆਉਣ ਵਾਲੇ ਸਮੇਂ 'ਚ ਹੋ ਸਕਦੀਆਂ। ਹਾਲਾਂਕਿ china ਨੇ ਕੁਝ ਵਸਤਾਂ ਦੇ ਉੱਤੇ 84% tariff ਦਾ ਐਲਾਨ ਕੀਤਾ ਹੈ ਕਿ ਕੁਝ ਵਸਤਾਂ ਦੇ ਉੱਤੇ ਲਗਾਇਆ ਜਾਵੇਗਾ, ਸਾਰੀਆਂ ਵਸਤਾਂ ਤੇ ਨਹੀਂ ਲਗਾਇਆ ਜਾਵੇਗਾ। ਪਰ ਇਸ ਦਾ ਕਿੰਨਾ ਕੁ ਅਸਰ ਹੁੰਦਾ, ਇਸ ਦੇ ਨਾਲ ਡੋਨਾਲਡ ਟਰੰਪ ਜਿਹੜਾ ਕਿਹੋ ਜਿਹਾ ਫੈਸਲਾ ਲੈਂਦੇ, ਇਹ ਵੀ ਦੇਖਣ ਵਾਲਾ ਹੋ ਸਕਦਾ, ਕਿਉਂਕਿ ਜਦੋਂ ਪਹਿਲਾ tariff ਜਿਹੜਾ ਲਗਾਇਆ ਸੀਗਾ, ਇਸ ਤੋਂ ਪਹਿਲਾਂ ਅਮਰੀਕਾ, ਮਾਫ ਕਰਨਾ, ਕੈਨੇਡਾ ਤੇ ਮੈਕਸੀਕੋ ਤੇ tariff ਲਗਾਇਆ ਸੀ, ਤਾਂ ਉਹ ਫੈਸਲਾ ਵਾਪਸ ਵੀ ਜਿਹੜਾ ਲੈ ਲਿਆ ਗਿਆ ਸੀਗਾ ਟਰੰਪ ਦੇ ਵੱਲੋਂ। ਪਰ ਹੁਣ ਫੈਸਲਾ ਕਿ ਵਾਪਸ ਲੈਂਦੇ ਆ ਜਾਂ ਨਹੀਂ ਲੈਂਦੇ ਆ, ਆਉਣ ਵਾਲੇ ਸਮੇਂ ਵਿੱਚ ਦੇਖਣ ਵਾਲਾ ਹੋ ਸਕਦਾ। ਪਰ ਕਿਤੇ ਨਾ ਕਿਤੇ ਜੋ tariff ਜੰਗ ਅੱਗੇ ਵਧਦੀ ਹੋਈ ਨਜ਼ਰ ਆ ਰਹੀ ਹੈ, ਉਸ ਦੇ ਵਿੱਚ ਵੱਡੇ ਦੇਸ਼, ਵੱਡੀਆਂ ਸ਼ਕਤੀਆਂ ਆਪਸ 'ਚ ਟਕਰਾਉਂਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ। Tariff ਜੰਗ ਜਿਹੜੀ ਆ ਉਹ ਤੇਜ਼ੀ ਨਾਲ ਅੱਗੇ ਵਧਦੀ ਨਜ਼ਰ ਆ ਰਹੀ ਹੈ। ਜਵਾਬ ਜਿਹੜੇ ਆ tariff ਦੇ ਜਵਾਬ tariff ਦੇ ਨਾਲ ਹੀ ਦਿੱਤੇ ਜਾ ਰਹੇ ਨੇ।